ਪਿੰਡਾਂ ਵਿੱਚ ਨਾ ਅਕਸਰ ਲੋਕ ਗੱਲ ਕਰਦੇ ਹੁੰਦੇ ਆ ਕਿ ਫਲਾਨੇ ਦਾ ਮੁੰਡਾ ਗਿਆ, ਫਲਾਨੇ ਦੀ ਕੁੜੀ ਆ ਜਿਹੜੀ ਬਾਹਰ ਗਈ ਆ, ਉਹਨੇ ਕੀ ਆ 2 ਸਾਲਾਂ ਵਿੱਚ ਵਧੀਆ ਇਦਾਂ ਟੌਪ ਦੀ ਕੋਠੀ ਪਾਤੀ, ਫਲਾਨੀ ਗੱਡੀ ਲੈਤੀ। ਪਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕੈਨੇਡਾ ਵਿੱਚ ਨਾ ਜਿੰਨੇ ਵੀ ਮੁੰਡੇ ਕੁੜੀਆਂ, ਉਹਨਾਂ ਸਾਰਿਆਂ ਦਾ ਹਿਸਾਬ ਹੈ ਜਿਹੜਾ ਅਲੱਗ-ਅਲੱਗ ਹੈ। ਕਿਸੇ ਨੇ ਮਤਲਬ ਜਿਹੜੇ ਖਾਸ ਕਰਕੇ ਤੁਹਾਨੂੰ ਪਤਾ ਇੱਥੇ ਸਟੂਡੈਂਟ ਹੀ ਆਏ ਆ, ਕਿਸੇ ਦਾ ਕਾਲਜ ਹੈ 3 ਦਿਨ ਲੱਗਦਾ, ਕਿਸੇ ਦਾ 5 ਦਿਨ ਲੱਗਦਾ, ਕਿਸੇ ਦਾ ਇੱਕ ਦਿਨ ਹੀ ਲੱਗਦਾ। ਤਾਂ ਇਹ ਸਾਰੀਆਂ ਚੀਜ਼ਾਂ ਬਹੁਤ ਮੈਟਰ ਕਰਦੀਆਂ। ਹੁਣ ਜਿਹਦਾ ਕਾਲਜ 5 ਦਿਨ ਲੱਗਦਾ, ਉਹ ਕਿੱਥੋਂ ਕੰਮ ਕਰ ਲੂਗਾ? ਉਹ ਵੱਧ ਤੋਂ ਵੱਧ ਕੀ ਹੈ ਸੈਟਰਡੇ ਸੰਡੇ ਕੰਮ ਕਰ ਲੂਗਾ। ਤਾਂ ਕੈਨੇਡਾ ਵਿੱਚ ਸੈਟਰਡੇ ਸੰਡੇ ਜਿਹੜਾ ਵੀਕਐਂਡ ਤੇ ਕੰਮ ਲੱਭਣਾ ਨਾ ਸਭ ਤੋਂ ਜ਼ਿਆਦਾ ਔਖਾ ਹੈ। ਤੇ ਹੁਣ ਤਾਂ ਇੱਥੇ ਕਾਲਜ ਹੀ ਇੰਨੇ ਸਖਤ ਹੋ ਗਏ ਆ ਕਿ ਤੁਹਾਨੂੰ ਘੱਟੋ ਘੱਟ 4-5 ਦਿਨ ਤਾਂ ਜਿਹੜਾ ਕਾਲਜ ਜਾਣਾ ਹੀ ਪੈਂਦਾ। ਤਾਂ ਤੁਸੀਂ ਦੂਜਿਆਂ ਦੇ ਵੱਲ ਦੇਖ ਦੇਖ ਕੇ ਨਾ, ਮਤਲਬ ਦੂਜੇ ਜਿਹੜੇ ਜਿਨ੍ਹਾਂ ਤੋਂ ਹਲੇ ਨਹੀਂ ਆਪਦਾ ਸਟੈਂਡ ਹੋਇਆ ਹੁੰਦਾ 2 ਸਾਲਾਂ ਵਿੱਚ, ਜਿਨ੍ਹਾਂ ਨੇ ਆਪਦੀਆਂ ਫੀਸਾਂ ਹੀ ਭਰੀਆਂ, ਤਾਂ ਉਹ ਬੱਚਿਆਂ ਨੂੰ ਮਤਲਬ ਇਦਾਂ ਨਾ ਦੇਖਿਆ ਕਰੋ ਕਿ ਇਹ ਤਾਂ ਜਿਵੇਂ ਉੱਥੇ ਕੁਝ ਕਰਦੇ ਹੀ ਨਹੀਂਗੇ ਜਾਂ ਇਹ ਤਾਂ ਮਤਲਬ ਸਿਰਫ ਫਾਲਤੂ ਖਰਚੇ ਕਰਦੇ ਆ। ਤਾਂ ਸਾਰਿਆਂ ਦੀਆਂ ਮਜਬੂਰੀਆਂ ਅਲੱਗ ਹੁੰਦੀਆਂ, ਸਾਰਿਆਂ ਨੇ ਆਪਦਾ ਸਟੇਟਸ ਬਣਾਉਣਾ ਹੁੰਦਾ, ਤਾਂ ਉਹਦੇ ਲਈ ਕੀ ਆ ਬੰਦੇ ਨੂੰ ਬਹੁਤ ਚੀਜ਼ਾਂ ਨਾਲ ਕੰਪਰੋਮਾਈਜ਼ ਕਰਨਾ ਪੈਂਦਾ। ਆਪਦੀ ਹੁਣ ਪੜ੍ਹਾਈ ਪੂਰੀ ਕਰਨ ਲਈ ਕੀ ਆ ਬੰਦੇ ਨੂੰ ਕੰਮ ਛੱਡਣਾ ਪੈਂਦਾ।